ਅ, ਹਾਂਜੀ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਮੌਸਮ ਦੇ ਵਿੱਚ ਕਾਫੀ ਅ, ਮਤਲਬ ਉਤਰਾਅ ਚੜ੍ਹਾਅ ਦੇਖਣ ਨੂੰ ਮਿਲ ਰਿਹਾ ਹੈ। ਜਿਸ ਤਰ੍ਹਾਂ ਜਦੋਂ ਮਾਰਚ ਸਟਾਰਟ ਹੋਇਆ ਤਾਂ ਦੋ ਮਾਰਚ ਨੂੰ ਵੀ ਸਾਡੇ ਕੋਲ ਜਿਹੜੀ ਹੈ ਬਾਰਿਸ਼ ਕਾਫੀ ਅ, ਜ਼ਿਆਦਾ ਮਾਤਰਾ ਵਿੱਚ ਰਿਕਾਰਡ ਹੋਈ ਹੈ। ਪੈਂਤੀ ਛੱਤੀ ਮਿਲੀਮੀਟਰ ਬਾਰਿਸ਼ ਜਿਹੜੀ ਸਾਡੇ ਕੋਲ ਇੱਕ ਦਿਨ ਦੇ ਵਿੱਚ ਉਦੋਂ ਰਿਕਾਰਡ ਹੋਈ ਹੈ। ਸੋ ਉਸ ਹਫਤੇ ਦੇ ਵਿੱਚ ਜੇ ਆਪਾਂ ਦੇਖਦੇ ਹਾਂ ਕਿ ਟੈਂਪਰੇਚਰਸ ਦੇ ਵਿੱਚ ਵੀ ਵੇਰੀਏਸ਼ਨ ਕਾਫੀ ਦੇਖੀ ਗਈ ਸੀ, ਕਿਉਂਕਿ ਰਾਤ ਦਾ ਤਾਪਮਾਨ ਜਿਹੜਾ ਉਹ ਛੇ ਡਿਗਰੀ ਨਾਰਮਲ ਤੋਂ ਜ਼ਿਆਦਾ ਰਿਕਾਰਡ ਹੋਇਆ ਸੀ। ਸੋ ਪਰ ਦਿਨ ਦਾ ਤਾਪਮਾਨ ਜਿਹੜਾ ਆਲਮੋਸਟ ਨੀਅਰ ਟੂ ਨਾਰਮਲ ਹੀ ਰਿਹਾ ਸੀਗਾ। ਜੇ ਹੁਣ ਆਪਾਂ ਦੂਸਰੇ ਹਫਤੇ ਦੀ ਗੱਲ ਕਰਦੇ ਹਾਂ ਤਾਂ ਹੁਣ ਵੀ ਸਾਡੇ ਕੋਲ ਜਿਹੜਾ ਅੱਜ ਦਾ ਰਾਤ ਦਾ ਤਾਪਮਾਨ ਹੈਗਾ ਲੁਧਿਆਣੇ ਦਾ, ਉਹ ਬਾਰਾਂ ਡਿਗਰੀ ਤੱਕ ਜਿਹੜਾ ਰਿਕਾਰਡ ਹੋਇਆ, ਜਿਹੜਾ ਕਿ ਨਾਰਮਲ ਨਾਲੋਂ ਦੋ ਤਿੰਨ ਡਿਗਰੀ ਜ਼ਿਆਦਾ ਹੈ। ਸੋ ਜਿਹੜਾ ਅ, ਦਿਨ ਦਾ ਤਾਪਮਾਨ ਹੈਗਾ ਉਹ ਮਤਲਬ ਥੋੜ੍ਹਾ ਨੀਅਰ ਟੂ ਨਾਰਮਲ ਚੱਲ ਰਿਹਾ। ਸੋ ਇਹਨਾਂ ਕੰਡੀਸ਼ਨਸ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਇੱਕ ਫਿਰ ਪੱਛਮੀ ਚੱਕਰਵਾਤ ਜਿਹੜਾ ਨਾਰਥ ਰੀਜਨ ਨੂੰ ਮਤਲਬ ਟੱਚ ਕਰ ਰਿਹਾ, ਜਿਹੜਾ ਕਿ ਕੱਲ੍ਹ ਵੀ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਬੱਦਲਵਾਈ ਰਹੀ ਹੈ ਅਮ, ਆਪਣੇ ਦਸ ਤਰੀਕ ਨੂੰ। ਸੋ ਗਿਆਰਾਂ ਤਰੀਕ ਨੂੰ ਵੀ ਅੱਜ ਥੋੜ੍ਹਾ ਜਿਹਾ ਉਹ ਜਿਹੜਾ ਪਾਸ ਔਨ ਹੋ ਰਿਹਾ, ਉਹਦਾ ਇਫੈਕਟ ਰਹੇਗਾ ਔਰ ਤੇਰਾਂ ਚੌਦਾਂ ਨੂੰ ਚਾਂਸਿਸ ਹੈਗੇ ਨੇ ਕਿ ਜਿਹੜੇ ਲਾਈਟ ਰੇਨਫਾਲ ਜਿਹੜੀ ਆ ਉਹ ਹੋ ਸਕਦੀ ਹੈ। ਅ, ਪੰਜਾਬ ਦੇ ਆਲਮੋਸਟ ਸਾਰੇ ਹਿੱਸਿਆਂ ਦੇ ਵਿੱਚ ਹੀ ਬਾਰਿਸ਼ ਹੋਣ ਦੀ ਸੰਭਾਵਨਾ ਹੈ, ਬਟ ਜਿਹੜੀ ਪ੍ਰੈਡਿਕਸ਼ਨ ਕੀਤੀ ਗਈ ਹੈ ਕਿ ਇਹ ਮਤਲਬ ਲਾਈਟ ਰੇਨਫਾਲ ਹੋਏਗੀ, ਪਰ ਬੱਦਲਵਾਈ ਮਤਲਬ ਕਾਫੀ ਰਹੇਗੀ ਇਹਨਾਂ ਦਿਨਾਂ ਦੇ ਵਿੱਚ। ਸੋ ਅ, ਜੇ ਇਹਦਾ ਜ਼ਿਆਦਾ ਜਿਹੜਾ ਇਫੈਕਟ ਹੈਗਾ ਉਹ ਨਾਰਥ ਰੀਜਨ ਤੇ ਜ਼ਿਆਦਾ ਹੋਣ ਦੀ ਸੰਭਾਵਨਾ ਹੈਗੀ ਹੈ, ਕਿ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਪੰਜਾਬ ਦੇ ਨਦਰਨ ਜਿਹੜੇ ਏਰੀਆਜ਼ ਨੇ, ਜਿਵੇਂ ਅੰਮ੍ਰਿਤਸਰ ਹੋ ਗਿਆ, ਗੁਰਦਾਸਪੁਰ ਹੋ ਗਿਆ ਨਾ, ਇਹਨਾਂ ਏਰੀਆ ਦੇ ਵਿੱਚ ਇਹਦਾ ਇਫੈਕਟ ਜ਼ਿਆਦਾ ਰਹੇਗਾ। ਤੇ ਬਾਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਸਾਊਥ ਵੱਲ ਆਉਂਦੇ ਹਾਂ, ਇਹਦਾ ਇਫੈਕਟ ਘੱਟ ਹੋਏਗਾ, ਕਿਉਂਕਿ ਇਹ ਜਿਹੜਾ ਪਾਸ ਔਨ ਕਰ ਰਿਹਾ ਵੈਸਟਰਨ ਡਿਸਟਰਬੈਂਸ, ਇਹਦਾ ਇਫੈਕਟ ਹਲੇ ਤਾਂ ਸਾਡੇ ਕੋਲ ਦੋ ਤਿੰਨ ਦਿਨ ਤੱਕ ਰਹੇਗਾ। ਅ, ਹਾਂਜੀ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਮੌਸਮ ਦੇ ਵਿੱਚ ਕਾਫੀ ਅ, ਮਤਲਬ ਉਤਰਾਅ ਚੜ੍ਹਾਅ ਦੇਖਣ ਨੂੰ ਮਿਲ ਰਿਹਾ ਹੈ। ਜਿਸ ਤਰ੍ਹਾਂ ਜਦੋਂ ਮਾਰਚ ਸਟਾਰਟ ਹੋਇਆ ਤਾਂ ਦੋ ਮਾਰਚ ਨੂੰ ਵੀ ਸਾਡੇ ਕੋਲ ਜਿਹੜੀ ਹੈ ਬਾਰਿਸ਼ ਕਾਫੀ ਅ, ਜ਼ਿਆਦਾ ਮਾਤਰਾ ਵਿੱਚ ਰਿਕਾਰਡ ਹੋਈ ਹੈ। ਪੈਂਤੀ ਛੱਤੀ ਮਿਲੀਮੀਟਰ ਬਾਰਿਸ਼ ਜਿਹੜੀ ਸਾਡੇ ਕੋਲ ਇੱਕ ਦਿਨ ਦੇ ਵਿੱਚ ਉਦੋਂ ਰਿਕਾਰਡ ਹੋਈ ਹੈ। ਸੋ ਉਸ ਹਫਤੇ ਦੇ ਵਿੱਚ ਜੇ ਆਪਾਂ ਦੇਖਦੇ ਹਾਂ ਕਿ ਟੈਂਪਰੇਚਰਸ ਦੇ ਵਿੱਚ ਵੀ ਵੇਰੀਏਸ਼ਨ ਕਾਫੀ ਦੇਖੀ ਗਈ ਸੀ, ਕਿਉਂਕਿ ਰਾਤ ਦਾ ਤਾਪਮਾਨ ਜਿਹੜਾ ਉਹ ਛੇ ਡਿਗਰੀ ਨਾਰਮਲ ਤੋਂ ਜ਼ਿਆਦਾ ਰਿਕਾਰਡ ਹੋਇਆ ਸੀ। ਸੋ ਪਰ ਦਿਨ ਦਾ ਤਾਪਮਾਨ ਜਿਹੜਾ ਆਲਮੋਸਟ ਨੀਅਰ ਟੂ ਨਾਰਮਲ ਹੀ ਰਿਹਾ ਸੀਗਾ। ਜੇ ਹੁਣ ਆਪਾਂ ਦੂਸਰੇ ਹਫਤੇ ਦੀ ਗੱਲ ਕਰਦੇ ਹਾਂ ਤਾਂ ਹੁਣ ਵੀ ਸਾਡੇ ਕੋਲ ਜਿਹੜਾ ਅੱਜ ਦਾ ਰਾਤ ਦਾ ਤਾਪਮਾਨ ਹੈਗਾ ਲੁਧਿਆਣੇ ਦਾ, ਉਹ ਬਾਰਾਂ ਡਿਗਰੀ ਤੱਕ ਜਿਹੜਾ ਰਿਕਾਰਡ ਹੋਇਆ, ਜਿਹੜਾ ਕਿ ਨਾਰਮਲ ਨਾਲੋਂ ਦੋ ਤਿੰਨ ਡਿਗਰੀ ਜ਼ਿਆਦਾ ਹੈ। ਸੋ ਜਿਹੜਾ ਅ, ਦਿਨ ਦਾ ਤਾਪਮਾਨ ਹੈਗਾ ਉਹ ਮਤਲਬ ਥੋੜ੍ਹਾ ਨੀਅਰ ਟੂ ਨਾਰਮਲ ਚੱਲ ਰਿਹਾ। ਸੋ ਇਹਨਾਂ ਕੰਡੀਸ਼ਨਸ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਇੱਕ ਫਿਰ ਪੱਛਮੀ ਚੱਕਰਵਾਤ ਜਿਹੜਾ ਨਾਰਥ ਰੀਜਨ ਨੂੰ ਮਤਲਬ ਟੱਚ ਕਰ ਰਿਹਾ, ਜਿਹੜਾ ਕਿ ਕੱਲ੍ਹ ਵੀ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਬੱਦਲਵਾਈ ਰਹੀ ਹੈ ਅਮ, ਆਪਣੇ ਦਸ ਤਰੀਕ ਨੂੰ। ਸੋ ਗਿਆਰਾਂ ਤਰੀਕ ਨੂੰ ਵੀ ਅੱਜ ਥੋੜ੍ਹਾ ਜਿਹਾ ਉਹ ਜਿਹੜਾ ਪਾਸ ਔਨ ਹੋ ਰਿਹਾ, ਉਹਦਾ ਇਫੈਕਟ ਰਹੇਗਾ ਔਰ ਤੇਰਾਂ ਚੌਦਾਂ ਨੂੰ ਚਾਂਸਿਸ ਹੈਗੇ ਨੇ ਕਿ ਜਿਹੜੇ ਲਾਈਟ ਰੇਨਫਾਲ ਜਿਹੜੀ ਆ ਉਹ ਹੋ ਸਕਦੀ ਹੈ। ਅ, ਪੰਜਾਬ ਦੇ ਆਲਮੋਸਟ ਸਾਰੇ ਹਿੱਸਿਆਂ ਦੇ ਵਿੱਚ ਹੀ ਬਾਰਿਸ਼ ਹੋਣ ਦੀ ਸੰਭਾਵਨਾ ਹੈ।
ਬਟ ਜਿਹੜੀ ਪ੍ਰੈਡਿਕਸ਼ਨ ਕੀਤੀ ਗਈ ਹੈ ਕਿ ਇਹ ਮਤਲਬ ਲਾਈਟ ਰੇਨਫਾਲ ਹੋਏਗੀ, ਪਰ ਬੱਦਲਵਾਈ ਮਤਲਬ ਕਾਫੀ ਰਹੇਗੀ ਇਹਨਾਂ ਦਿਨਾਂ ਦੇ ਵਿੱਚ। ਸੋ ਜੇ ਇਹਦਾ ਜ਼ਿਆਦਾ ਜਿਹੜਾ ਇਫੈਕਟ ਹੈਗਾ, ਉਹ ਨਾਰਥ ਰੀਜਨ ਤੇ ਜ਼ਿਆਦਾ ਹੋਣ ਦੀ ਸੰਭਾਵਨਾ ਹੈਗੀ ਹੈ, ਕਿ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਪੰਜਾਬ ਦੇ ਨਦਰਨ ਜਿਹੜੇ ਏਰੀਆਜ਼ ਨੇ, ਜਿਵੇਂ ਅੰਮ੍ਰਿਤਸਰ ਹੋ ਗਿਆ, ਗੁਰਦਾਸਪੁਰ ਹੋ ਗਿਆ ਨਾ, ਇਹਨਾਂ ਏਰੀਆ ਦੇ ਵਿੱਚ ਇਹਦਾ ਇਫੈਕਟ ਜ਼ਿਆਦਾ ਰਹੇਗਾ। ਤੇ ਬਾਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਸਾਊਥ ਵੱਲ ਆਉਂਦੇ ਹਾਂ, ਇਹਦਾ ਇਫੈਕਟ ਘੱਟ ਹੋਏਗਾ, ਕਿਉਂਕਿ ਇਹ ਜਿਹੜਾ ਪਾਸ ਔਨ ਕਰ ਰਿਹਾ ਵੈਸਟਰਨ ਡਿਸਟਰਬੈਂਸ, ਇਹਦਾ ਇਫੈਕਟ ਹਲੇ ਤਾਂ ਸਾਡੇ ਕੋਲ ਦੋ ਤਿੰਨ ਦਿਨ ਤੱਕ ਰਹੇਗਾ।